Kapurthala ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਪੰਜ ਦੁਕਾਨਾਂ ਨੂੰ ਅੱਗ ਲੱਗਣ ਦੀ ਸੂਚਨਾ ਮਿਲਦਿਆਂ ਹੀ ਹਲਕਾ ਸੇਵਾਦਾਰ ਸ਼੍ਰੋਮਣੀ ਅਕਾਲੀ ਦਲ ਅਵੀ ਰਾਜਪੂਤ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਦੁਕਾਨਦਾਰਾਂ ਤੋਂ ਘਟਨਾ ਤੇ ਨੁਕਸਾਨ ਸੰਬੰਧੀ ਜਾਣਕਾਰੀ ਹਾਸਲ ਕੀਤੀ ਗਈ। ਇਸ ਦੌਰਾਨ ਦੁਕਾਨਦਾਰਾਂ ਨੇ ਦੱਸਿਆ ਕਿ ਸਵੇਰ ਤੋਂ ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉਹਨਾਂ ਦੇ ਕੋਲ ਨਹੀਂ ਪਹੁੰਚਿਆ। D S P sub division Kapurthala Manpreet Shimar police party ਸਮੇਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਦੱਸਿਆ ਕਿ ਇਸ ਘਟਨਾ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਦਾ ਪਹੁੰਚਣਾ ਜ਼ਰੂਰੀ ਸੀ, ਕਿਉਂਕਿ ਇਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਕੋਈ ਭੂਮਿਕਾ ਨਹੀਂ ਹੈ। ਪੁਲਿਸ ਪ੍ਰਸ਼ਾਸਨ ਹੀ ਮੌਕੇ ਤੇ ਪਹੁੰਚ ਕੇ ਅਮਨ ਕਾਨੂੰਨ ਨੂੰ ਕਾਇਮ ਰੱਖ ਸਕਦਾ ਹੈ, ਪਰ ਦੁਕਾਨਦਾਰਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਸਿਰਫ ਸਿਵਲ ਪ੍ਰਸ਼ਾਸਨ ਹੀ ਦੇ ਸਕਦਾ ਹੈ। ਇਸ ਲਈ ਸਿਵਲ ਪ੍ਰਸ਼ਾਸਨ ਨੂੰ ਮੌਕੇ ਤੇ ਪਹੁੰਚ ਕੇ ਦੁਕਾਨਦਾਰਾਂ ਦੇ ਹੋਏ ਨੁਕਸਾਨ ਸੰਬੰਧੀ ਜਾਣਕਾਰੀ ਹਾਸਲ ਕਰਨੀ ਚਾਹੀਦੀ ਸੀ। ਦੁਕਾਨਦਾਰਾਂ ਨੂੰ ਬਣਦਾ ਮੁਆਵਜ਼ਾ ਦਿਵਾਉਣ ਦੇ ਲਈ ਉਪਰਾਲੇ ਕਰਨੇ ਚਾਹੀਦੇ ਸਨ, ਪਰ ਅਜਿਹਾ ਕੁਝ ਨਹੀਂ ਹੋਇਆ ਤੇ ਉਹਨਾਂ ਪ੍ਰਸ਼ਾਸਨ ਤੋਂ ਤੰਗ ਆ ਕੇ ਦੀਵਾਲੀ ਤੋਂ ਪਹਿਲਾਂ ਦੁਕਾਨਦਾਰ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ, ਇਹ ਜਿਹੜੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ।
ਜਿੱਥੇ ਸਬਜ਼ੀ ਮੰਡੀ ਪਹੁੰਚੇ ਆ, ਜਿੱਥੇ ਅੱਗ ਲੱਗੀ ਰਾਤ ਦੁਕਾਨਾਂ ਨੂੰ, ਤਾਂ ਤੁਸੀਂ ਹਾਲਾਤ ਵੀ ਦੇਖੇ, ਕੀ ਕਹਿਣਾ ਕੀ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਵੀ ਰਾਜਪੂਤ ਸੇਵਾ ਦਾ ਹਲਕਾ kapurthala. ਅੱਜ ਅਸੀਂ ਮੰਡੀ ਦੇ ਵਿੱਚ ਪਹੁੰਚੇ ਹਾਂ ਵੱਡੇ ਭਰਾ ਦੀਪਕ ਮੈਦਾਨ ਜੀ ਨਾਲ, ਜੋ ਕਿ ਇੱਥੇ ਮੰਡੀ ਦੇ ਵਿੱਚ ਹਮੇਸ਼ਾ ਮੰਡੀ ਦੇ ਲੋਕਾਂ ਦੀ ਸੁਣਵਾਈ ਕਰਦੇ ਆ। ਉਹਨਾਂ ਨਾਲ ਵੀ ਆਏ ਆ। ਸਾਡੇ ਵੀਰ ਮੁਕੇਸ਼ ਜੀ ਵੀ ਇੱਥੇ ਪਹੁੰਚੇ ਨੇ, ਜੋ ਸ਼ਿਵ ਸੈਨਾ ਦੇ ਆਗੂ ਨੇ, ਤੇ ਸਾਡੇ ਭਾਪਾ ਜੀ ਇੱਥੇ ਮੌਜੂਦ ਨੇ, ਤੇ ਜਿਨ੍ਹਾਂ ਦੀ ਦੁਕਾਨਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਜਾਏਗਾ ਵਾ। ਮੈਂ ਪ੍ਰਸ਼ਾਸਨ ਤੋਂ, ਸਿਵਲ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਹਾਲੇ ਤੱਕ ਜਿੱਦਾਂ ਦੇ ਹਾਲਾਤ ਮੈਂ ਸੁਣੇ ਆ ਕੇ ਕਿ ਡੀਐਸਪੀ ਇੱਥੇ ਪਹੁੰਚੇ ਸੀਗੇ। ਮੈਂ ਪਹਿਲੇ ਤਾਂ ਇਹ ਪੁੱਛਣਾ ਚਾਹੁੰਦਾ ਕਿ ਸਿਵਲ ਪ੍ਰਸ਼ਾਸਨ ਦਾ ਫਰਜ਼ ਬਣਦਾ ਅੱਜ ਇੱਥੇ ਆਉਣ ਦਾ। ਜੇ ਕੋਈ ਫੰਡ ਜਾਰੀ ਕਰਨਾ ਤੇ ਉਹ ਸਿਵਲ ਪ੍ਰਸ਼ਾਸਨ ਨੇ ਜਾਰੀ ਕਰਨਾ, ਨਾ ਕਿ ਪੁਲਿਸ ਪ੍ਰਸ਼ਾਸਨ। ਪੁਲਿਸ ਪ੍ਰਸ਼ਾਸਨ ਦੇ ਵਿਚਾਰਾ ਆ ਕੇ ਇੱਥੇ ਕਾਨੂੰਨ ਵਿਵਸਥਾ ਕਰ ਸਕਦਾ ਵਾ, ਇੱਥੇ ਜੇ ਕੋਈ ਪਰੇਸ਼ਾਨੀ ਆ ਉਹਨੂੰ ਦੇਖ ਸਕਦਾ ਵਾ, ਪਰ ਜਿਹੜੀ ਲੋਕਾਂ ਦਾ ਇੰਨਾ ਨੁਕਸਾਨ ਹੋਇਆ ਵਾ, ਇੰਨੀਆਂ ਦੁਕਾਨਾਂ ਸੜ ਗਈਆਂ ਵਾ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਵਿਚਾਰਾ ਕੀ ਕਰੂ? ਜਿਹੜਾ ਇਹਦਾ ਸਾਰਾ ਦੇਖ ਰੇਖ ਆ, ਜਿੰਨਾ ਨੋਟ ਹੋਣਾ, ਜਿੰਨਾ ਨੁਕਸਾਨ ਹੋਇਆ, ਉਹ ਤੇ ਜਿਹੜਾ ਡੀਸੀ ਸਾਹਿਬ ਵੱਲੋਂ ਜਿਹੜਾ ਵਾ ਉਹ ਫੰਡ ਜਾਰੀ ਹੋਣਾ, ਨਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ। ਸੋ ਬੜੀ ਮਨ ਨੂੰ ਦੁੱਖ ਦੇਣ ਵਾਲੀ ਗੱਲ ਆ ਕਿ ਸਿਵਲ ਪ੍ਰਸ਼ਾਸਨ ਦਾ ਹਾਲੇ ਤੱਕ ਕੋਈ ਵੀ ਇੱਥੇ ਨੁਮਾਇੰਦਾ ਨਹੀਂ ਪਹੁੰਚਿਆ। ਉੱਦਾਂ ਐਸਡੀਐਮ ਸਾਹਿਬ ਵੱਖ-ਵੱਖ ਜਗ੍ਹਾ ਤੇ ਜਾਂਦੇ ਆ, ਦੇਖਦੇ ਆ ਜਾ ਕੇ, ਪਰ ਅੱਜ ਜਿਹੜੇ ਹਾਲਾਤ ਸੀਗੇ ਸਾਡੇ ਬਜ਼ੁਰਗਾਂ ਦਾ, ਸਾਡੇ ਵੀਰਾਂ ਦਾ ਜੋ ਨੁਕਸਾਨ ਹੋਇਆ ਸੀ, ਅੱਜ ਐਸਡੀਐਮ ਸਾਹਿਬ ਸਾਡਾ ਮੌਕੇ ਤੇ ਪਹੁੰਚਣਾ ਬਣਦਾ ਸੀ। ਉੱਦਾਂ ਦੇ ਅਖਬਾਰਾਂ 'ਚ ਸੁਰਖੀਆਂ ਭਰਨ ਨੂੰ ਕੋਈ ਵੀ ਬੰਦਾ ਰਹੂ, ਸਾਡੇ ਕੋਲ ਵੀ ਮੌਕਾ ਆਊ, ਕਿਸੇ ਕੋਲ ਵੀ ਆਉਂਦਾ ਰਹੂ, ਪਰ ਅੱਜ ਹਾਲਾਤ ਸੀਗੇ ਕਪੂਰਥਲੇ ਲੋਕਾਂ ਜਿਹੜਾ ਦੁੱਖ ਦਾ ਪਹਾੜ ਡਿੱਗਿਆ ਵਾ ਉਹਦਾ ਜਾਇਜ਼ਾ ਲੈਣ ਦਾ। ਉਹਨਾਂ ਨੂੰ ਆ ਦਿਨ ਤਿਉਹਾਰ ਚੱਲ ਰਿਹਾ, ਆਪਾਂ ਜਾਣਦੇ ਹਾਂ, ਕੱਲ੍ਹ ਕਰਵਾ ਚੌਥ ਲੰਘ ਕੇ ਗਿਆ, ਹੁਣ ਦੀਵਾਲੀ ਆਉਣ ਵਾਲੀ ਆ। ਹੁਣ ਮੈਨੂੰ ਇਹ ਦੱਸੋ ਕਿ ਜਿੰਨਾ ਵਿਚਾਰਿਆਂ ਨੇ ਆਪਣਾ ਸਮਾਨ ਭਰਿਆ ਹੋਊਗਾ ਦੁਕਾਨਾਂ 'ਚ, ਦਿਨ ਤਿਉਹਾਰ ਲਾਉਣ ਲਈ ਉਹ ਵਿਚਾਰੇ ਕੀ ਕਰਨਗੇ? ਹੁਣ ਦਿਨ ਤਿਉਹਾਰ ਦੇਖਣਗੇ ਜਾਂ ਆਪਣਾ ਜਿਹੜਾ ਵਾ ਇਹਨੂੰ ਦੁਬਾਰਾ ਤੋਂ ਰੈਨੋਵੇਟ ਕਰਾਉਣਗੇ? ਰੈਨੋਵੇਟ ਵੀ ਤਾਂ ਕਰਾਉਣਗੇ ਜੇ ਪੈਸੇ ਹੋਣਗੇ। ਦਸ ਦਸ ਲੱਖ, ਪੰਦਰਾਂ ਪੰਦਰਾਂ ਲੱਖ ਦਾ ਨੁਕਸਾਨ ਹੋ ਗਿਆ ਵਾ। ਸੋ ਮੈਂ ਸਿਵਲ ਪ੍ਰਸ਼ਾਸਨ ਨੂੰ ਚਾਹੁੰਦਾ ਵਾ, ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਦੇਖ ਕੇ, ਨੋਟ ਕਰਕੇ, ਪਹਿਲਿਆਂ ਵਾਂਗੂ ਲਾਰੇ ਨਾ ਲੱਗਣ, ਇਹਨਾਂ ਦੀ ਜੋ ਹੱਕ ਰਸੀ ਬੰਦੀ ਦਿੱਤੀ ਜਾਵੇ, ਕਿਉਂਕਿ ਜੇ ਨਹੀਂ ਹੋਊਗਾ, ਸਾਡੇ ਵਿੱਚ ਵੱਡੇ ਭਰਾ ਦੀਪਾ ਜੀ ਬੈਠ ਖੜੇ ਨੇ, ਮੁਕੇਸ਼ ਜੀ ਨੇ, ਜਿੰਨੀਆਂ ਜਥੇਬੰਦੀਆਂ ਸ਼ਹਿਰ ਦੀਆਂ ਸਾਰੀਆਂ ਰੋਸ ਪ੍ਰਗਟ ਕਰਨਗੀਆਂ ਆ ਦਿਨ ਤਿਉਹਾਰਾਂ ਤੋਂ ਪਹਿਲਾਂ, ਜਦੋਂ ਤੱਕ ਇਹਨਾਂ ਸਾਰੇ ਪਰਿਵਾਰਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਨਹੀਂ ਮਿਲਦਾ। ਜੇ ਇਹਨਾਂ ਨੂੰ ਦੁਬਾਰਾ ਲਾਰੇ ਤੇ ਲਾਰਾ ਲਾਇਆ ਗਿਆ ਤੇ ਫਿਰ kapurthala ਦੇ ਵਿੱਚ ਪਹਿਲੀ ਵਾਰੀ ਇੱਦਾਂ ਹੋਊਗਾ ਕਿ ਜਿਹੜਾ ਵਾ ਕਾਲੇ ਨਾਮ ਦੇ ਉੱਤੇ ਦਿਨ ਤਿਉਹਾਰ ਮਨਾਏ ਜਾਣਗੇ। ਲੋਕਾਂ ਦੇ ਵਿੱਚ ਇਸ ਬਾਬਤ ਬਹੁਤ ਰੋਸ ਆ।
ਹਾਂਜੀ ਸਰ, ਤੁਹਾਡੀ ਵੀ ਦੁਕਾਨ ਜਿਹੜੀ ਕਿ ਇਹ ਅੱਗ ਦਾ ਸ਼ਿਕਾਰ ਹੋਈ ਹੈ, ਕਿੱਦਾਂ ਲੱਗਦਾ ਕਿ ਤੁਹਾਨੂੰ ਇਹ ਮਤਲਬ ਕਿ ਅੱਗ ਲੱਗੀ ਹੈ ਕਿ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੈ?
ਭਾਜੀ, ਹਜੇ ਤੱਕ ਤੇ ਇਹ ਚੀਜ਼ ਕਲੀਅਰ ਨਹੀਂ ਹੋ ਪਾਈ, ਬਟ ਲੱਗਦਾ ਤੇ ਇਦਾਂ ਹੀ ਆ ਕਿ ਜਾਂ ਕਿਸੇ ਦੀ ਸ਼ਰਾਰਤ ਆ ਤੇ ਜਾਂ ਸ਼ਾਰਟ ਸਰਕਟ ਆ, ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ, ਥੋੜਾ ਨਹੀਂ, ਸਮਝ ਤੋਂ ਵੀ ਬਹੁਤ ਜ਼ਿਆਦਾ ਹੋਇਆ। ਬਾਕੀ ਕਿ ਜਿੱਦਾਂ ਤੁਸੀਂ ਵੀਡੀਓ ਸਭ ਕੁਝ ਦੇਖਿਆ, ਕੈਸ਼ ਵੀ ਸੀਗਾ, ਕੈਸ਼ ਵੀ ਸਾਰਾ ਸਵਾਹ ਹੋ ਗਿਆ, ਫਰਿੱਜਾਂ ਸੀਗੀਆਂ, ਸਾਰਾ ਕੁਝ ਖਤਮ ਹੋ ਗਿਆ ਇੱਕ ਵਾਰੀ ਜ਼ੀਰੋ। ਪੱਚੀ ਤੋਂ ਤੀਹ ਲੱਖ ਰੁਪਏ ਭਾਜੀ ਮਿੱਟੀ ਹੋ ਗਿਆ, ਮੇਰੇ ਹੱਥੀਂ ਕਮਾਏ ਹੋਏ ਪੈਸੇ ਸਾਰੇ।
ਨਹੀਂ, ਜੇ ਗੱਲ ਕਰੀਏ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਵੀ ਅੱਗ ਲੱਗੀ ਸੀ ਔਰ ਉਹ ਵੀ ਜ਼ਿਲ੍ਹਾ ਪ੍ਰਸ਼ਾਸਨ ਆਇਆ ਸੀ, ਤਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਆਸ਼ਵਾਸਨ ਵੀ ਦਿੱਤਾ ਗਿਆ ਸੀ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਹਾਂਜੀ। ਭਾਜੀ, ਬਹੁਤ ਬੰਦੇ ਆਏ, ਬੜੇ ਲੀਡਰ ਆਏ, ਸਾਰੇ ਆਏ, ਬਟ ਕੋਈ ਹੱਲ ਨਹੀਂ ਹੋਇਆ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਤੇ ਬੜੀ ਮੁਸ਼ਕਲ ਦੁਬਾਰਾ ਅਸੀਂ ਕੰਮ ਨੂੰ ਸਟੈਂਡ ਕੀਤਾ ਸੀਗਾ ਤੇ ਹੁਣ ਦੁਬਾਰਾ ਫਿਰ ਇਹ ਭਾਣਾ ਵਰਤ ਗਿਆ ਵਾ ਤੇ ਸਾਨੂੰ ਤਾਂ ਸਮਝ ਨਹੀਂ ਆ ਰਹੀ ਕੀ ਕਰੀਏ, ਸਮਝ ਤੋਂ ਬਾਹਰ ਆ। ਬਾਕੀ ਭਰਾ ਆਏ ਆ ਸਾਰੇ ਵੱਡੇ ਤੇ।
ਤੁਹਾਨੂੰ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇਹ ਹੁਣ ਪਹੁੰਚੇ ਮੌਕੇ ਤੇ?
ਹਾਂਜੀ, ਸਵੇਰੇ ਇੱਕ ਮੈਡਮ ਆਏ ਸੀਗੇ, ਡੀਐਸਪੀ, ਪੁਲਿਸ ਆਈ ਸੀਗੀ, ਬਟ ਹੋਰ ਪ੍ਰਸ਼ਾਸਨ ਹਜੇ ਕੋਈ ਨਹੀਂ ਪਹੁੰਚਿਆ।
ਸਿਵਲ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ ਜੀ ਹਾਲੇ ਤੱਕ।
ਸਿਵਲ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਡਾ ਹੱਥ ਫੜੂਗਾ ਐਤਕੀ ਵੀ? ਕੀ ਪਿਛਲੀ ਵਾਰ ਵੀ ਲਾਰੇ ਮੰਗੋ?
ਉਮੀਦ ਤੇ ਦੇਖੋ, ਪਿਛਲੀ ਵਾਰੀ ਤੇ ਕੁਛ ਨਹੀਂ ਮਿਲਿਆ ਜੀ, ਜੋ ਪਿਛਲੀ ਵਾਰੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਐਤਕੀ ਉਹ ਤੋਂ ਦੁੱਗਣਾ ਤਿੱਗਣਾ ਹੋਇਆ। ਪਰ ਦੇਖੋ, ਮੰਗ ਤੇ ਅਸੀਂ ਕਰਦੇ ਹਾਂ ਪ੍ਰਸ਼ਾਸਨ ਅੱਗੇ, ਬਾਕੀ ਦੇਖੋ ਕੀ ਹੁੰਦਾ ਜੀ।
ਨਾਮ ਹੈ ਜੀ ਆਪਣਾ? ਹਾਂਜੀ, ਇਹ ਕਾਹਦੀ ਦੁਕਾਨ ਸੀ ਤੁਹਾਡੀ? ਹਾਂਜੀ, ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ?
ਸਾਰਾ ਟੋਟਲੀ ਨੁਕਸਾਨ ਹੋ ਗਿਆ, ਕੁਛ ਨਹੀਂ ਬਚਿਆ, ਸਭ ਕੁਝ ਸੜ ਗਿਆ।
ਨਹੀਂ, ਜੇ ਤਾਂ ਤੁਹਾਨੂੰ ਰਾਤੀ ਪਤਾ ਲੱਗਾ ਤਾਂ ਤੁਸੀਂ ਰਾਤੀ ਕਿੰਨੇ ਵਜੇ ਪਹੁੰਚੇ ਇੱਥੇ?
ਤੜਕੇ ਚਾਰ ਵਜੇ ਪਤਾ ਲੱਗਿਆ, ਚਾਰ ਵਜੇ ਨਾਲ ਹੀ ਪਹੁੰਚ ਗਿਆ ਸੀਗਾ ਮੈਂ, ਜ਼ਿਆਦਾ ਟਾਈਮ ਨਹੀਂ ਲੱਗਿਆ ਮੈਨੂੰ।
ਤੁਸੀਂ ਦੇ ਵਿੱਚ ਰਹਿੰਦੇ ਦੀਪੇ ਭਾਈ, ਜਾਣਦੇ ਹੋ।
ਜਦੋਂ ਜਦੋਂ ਸਰਕਾਰ ਨੇ ਟੈਕਸ ਲੈਣਾ ਹੁੰਦਾ, ਉਦੋਂ ਤਾਂ ਆ ਜਾਂਦੀ ਜੀ। ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਟੀਮ ਪਹੁੰਚੀ ਇੱਥੇ ਪ੍ਰਸ਼ਾਸਨ?
ਨਹੀਂ, ਕੋਈ ਨਹੀਂ ਆਇਆ।
ਤਾਂ ਹੁਣ ਤੁਸੀਂ ਕੋਈ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਜੀ, ਮੰਗ ਹੁਣ ਗੈਸ ਕਿੰਨਾ ਸੜ ਗਿਆ, ਉਹਨਾਂ ਨੇ ਕਰਨਾ ਨੁਕਸਾਨ ਸਾਡਾ, ਉਹ ਭਰਾਈ ਕਰਨ, ਥੋੜ੍ਹੀ ਬਹੁਤੀ ਕਰਨ, ਸਾਥ ਦੇਣ ਸਾਡਾ।
ਹਾਂਜੀ ਸਰ, ਕੱਲ੍ਹ ਰਾਤ ਜਿਹੜੇ ਇਹ ਕਹਿ ਲਓ ਕਿ ਸਬਜ਼ੀ ਮੰਡੀ ਦੇ ਵਿੱਚ ਅੱਗ ਲੱਗੀ, ਤਾਂ ਕਿੰਨੇ ਕੁ ਵਜੇ ਜਿਹੜੀ ਅੱਗ ਲੱਗੀ ਸੀ, ਤਾਂ ਕਿਸ ਤਰੀਕੇ ਨਾਲ ਤੁਹਾਡੇ ਵੱਲੋਂ ਅੱਗ ਨੂੰ ਕੰਟਰੋਲ ਕੀਤਾ ਗਿਆ?
ਇਹ ਸਰ, ਇਹ ਅ- ਅੱਜ ਮੋਰਨਿੰਗ ਤਕਰੀਬਨ ਚਾਰ ਕੁ ਵਜੇ ਨਾਲ ਸਾਨੂੰ ਕਾਲ ਆਈ ਆ ਵੀ ਸਬਜ਼ੀ ਮੰਡੀ ਵਿੱਚ ਅੱਗ ਲੱਗ ਗਈ ਹੈ, ਜਿਸ 'ਤੇ ਤੁਰੰਤ ਹੀ ਸਾਡੇ ਦੋਵੇਂ ਫਾਇਰ ਟੈਂਡਰ ਉੱਥੇ ਚਲੇ ਗਏ ਅਤੇ ਜਾ ਕੇ ਦੇਖਿਆ ਵਾ ਵੀ ਉਹ ਤਕਰੀਬਨ ਪੰਜ ਦੁਕਾਨਾਂ 'ਚ ਅੱਗ ਲੱਗੀ ਹੋਈ ਸੀਗੀ ਅਤੇ ਜਾਂਦਿਆਂ ਹੀ ਫਾਇਰ ਸਟਾਫ ਨੇ ਕਾਰਵਾਈ ਸ਼ੁਰੂ ਕਰਤੀ ਅਤੇ ਉਹਨੂੰ ਪੰਜ ਦੁਕਾਨਾਂ ਤੱਕ ਹੀ ਸੀਮਿਤ ਰਹਿਣ ਦਿੱਤਾ ਅਤੇ ਬਾਕੀ ਸਾਰੇ ਏਰੀਏ ਨੂੰ ਸੇਫ ਬਚਾਇਆ ਗਿਆ ਵਾ। ਅਤੇ ਇਹ ਤਕਰੀਬਨ ਸਾਡਾ ਆਪਰੇਸ਼ਨ ਤਕਰੀਬਨ ਕੋਈ ਚਾਰ ਘੰਟੇ ਚੱਲਿਆ ਵਾ ਅਤੇ ਇਸ ਅੱਗ ਨਾਲ ਵੀ ਜਿਹੜੀਆਂ ਦੁਕਾਨਾਂ ਦਾ ਵੀ ਕਾਫੀ ਮਤਲਬ ਕਿ ਉਹਨਾਂ ਦਾ ਸਮਾਨ ਸੜ ਗਿਆ।
ਟੋਟਲ ਕਿੰਨੇ ਪਾਣੀ ਦੀ ਗੱਡੀ ਜਿਹੜਾ ਕਿ ਲੱਗੀ ਹੈ?
ਇਹ ਸਰ ਆਪਣੇ ਦੋ ਫਾਇਰ ਟੈਂਡਰ ਪੰਜ ਵਾਰੀ ਪਾਣੀ ਲੈ ਕੇ ਅਤੇ ਉਸ ਅੱਗ 'ਤੇ ਆਏ ਨੇ।
ਤਾਂ ਹੁਣ ਜਿੱਦਾਂ ਕਿ ਅੱਜ ਇਸ ਤੋਂ ਪਹਿਲਾਂ ਵੀ ਸਬਜ਼ੀ ਮੰਡੀ ਦੇ ਵਿੱਚ ਭੀੜ ਭਾੜ ਇਲਾਕੇ ਦੇ ਵਿੱਚ ਅੱਗ ਦੀ ਘਟਨਾ ਵਾਪਰ ਗਈ ਹੈ ਵਾ, ਇਸ ਸੰਬੰਧੀ ਆਮ ਲੋਕਾਂ ਨੂੰ ਤੁਸੀਂ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਕਿ ਕਿਸ ਤਰੀਕੇ ਨਾਲ ਬਚਾਅ ਕੀਤਾ ਜਾ ਸਕੇ?
ਹੂੰ। ਇਹਦੇ ਵਿੱਚ ਤਾਂ ਸਰ ਸਭ ਤੋਂ ਜ਼ਿਆਦਾ ਅਸੀਂ ਸਮੇਂ ਸਮੇਂ 'ਤੇ ਵੀ ਡਰਿੱਲ ਵੀ ਕਰਦੇ ਰਹਿੰਦੇ ਅਤੇ ਲੋਕਾਂ ਨੂੰ ਅਪੀਲ ਵੀ ਕਰਦੇ ਰਹਿੰਦੇ ਹਾਂ ਵੀ ਤੁਸੀਂ ਕੋਈ ਵੀ ਜਲਣਸ਼ੀਲ ਪਦਾਰਥ ਰਿਹਾਇਸ਼ੀ ਏਰੀਏ ਵਿੱਚ ਆਪਣੀ ਦੁਕਾਨ ਵਿੱਚ ਨਾ ਸਟੋਰ ਕਰੋ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਇਹ ਤਿਉਹਾਰੀ ਸੀਜ਼ਨ ਆ ਰਿਹਾ ਵਾ, ਪਟਾਕੇ ਵੀ ਹੋ ਗਏ ਜਾਂ ਹੋਰ ਕੋਈ ਕੋਈ ਜਲਣਸ਼ੀਲ ਮਟੀਰੀਅਲ ਹੋ ਗਿਆ। ਅਤੇ ਇੱਕ ਦੁਕਾਨਦਾਰਾਂ ਨੂੰ ਵੀ ਅਸੀਂ ਵਾਰ ਵਾਰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਆਪਣੀ ਢਿੱਲੀ ਵਾਇਰਿੰਗ ਜਾਂ ਆਪਾਂ ਕੋਈ ਜੋਤ ਕਰਦੇ ਹਾਂ ਵੀ ਉਹਦੀ ਵੀ ਆਪਾਂ ਸੇਫਟੀ ਪ੍ਰੀਕੋਸ਼ਨ ਲਈਏ ਅਤੇ ਫਾਇਰ ਐਸਟੀਗਿਊਸ਼ਰਾਂ ਦਾ ਵੀ ਆਪਾਂ ਉੱਥੇ ਆਪਣੀ ਦੁਕਾਨ 'ਤੇ ਰੱਖਣਾ ਜ਼ਰੂਰੀ ਇਹਨੂੰ ਰੱਖੇ ਆ ਉੱਥੇ ਵੀ ਕਿਸੇ ਤਰ੍ਹਾਂ ਦੀ ਅਨੁਸਖਾਵੀ ਘਟਨਾ ਵਾਪਰਨ 'ਤੇ ਆਪਾਂ ਉਹਨੂੰ ਕੰਮ ਲੈ ਸਕੀਏ ਉਹਦੇ ਤੋਂ।
ਤੇ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।